STAR AG NEWS channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ STAR AG NEWS channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਸਤਿ ਸ਼੍ਰੀ ਅਕਾਲ ਜੀ, STAR AG NEWS channel ਤੋਂ ਅਮਰਜੀਤ ਸਿੰਘ। ਲੋਕ ਸਭਾ ਚੋਣਾਂ ਦੇ ਲਈ ਹਲਕਾ ਫਰੀਦਕੋਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਅਨਮੋਲ ਨੇ ਭਰੇ ਫਾਰਮ। ਇਸ ਮੌਕੇ ਤੇ ਫਿਲਮੀ ਅਦਾਕਾਰ ਵੀ ਪਹੁੰਚੇ।
ਕੀ ਕਹਿਣਾ ਅੱਜ ਆਪਦੇ ਕੈਂਡੀਡੇਟ ਨੂੰ ਫਾਰਮ ਭਰਨ ਨਾਲ?
ਬਾਜੀ, ਫਾਰਮ ਭਰਿਆ ਅੱਜ, ਭਰਾ ਨਾਲ ਸੀਗੇ ਸਾਰੇ, 8 ਦੇ 8 ਐਮਐਲਏ ਔਰ ਇੱਕ ਹਲਕਾ ਇੰਚਾਰਜ ਤੇ ਮੇਰੇ ਭਰਾ ਦੋ ਗਿੱਪੀ ਗਰੇਵਾਲ ਤੇ ਬਿੰਨੂ ਢਿੱਲੋਂ ਜੀ ਨਾਲ ਸੀਗੇ, ਮਲਕੀਤ ਰੌਣੀ ਜੀ, ਸਾਰੇ ਇੰਡਸਟਰੀ ਤੋਂ ਵੀ ਆਏ ਸੀਗੇ।
ਕਿਵੇਂ ਦਾ ਰਿਸਪੌਂਸ ਲੱਗ ਰਿਹਾ ਹੁਣ ਪੂਰਾ ਫਸਵਾਂ ਮੁਕਾਬਲਾ?
ਬਹੁਤ ਵਧੀਆ ਰਿਸਪੌਂਸ ਆ ਰਿਹਾ ਜੀ, ਬਹੁਤ ਲੋਕਾਂ ਦਾ ਪਿਆਰ ਸਤਿਕਾਰ ਮਿਲ ਰਿਹਾ।
ਤੁਹਾਡੇ ਤੇ ਸਵਾਲ ਉੱਠ ਰਹੇ ਨੇ ਕਿ ਤੁਸੀਂ ਪੀਆਰ ਹੋ ਕੈਨੇਡਾ ਦੇ। ਇਹ ਸਵਾਲ ਤੁਹਾਡੇ ਵਿਰੋਧੀ ਚੁੱਕ ਰਹੇ ਨੇ ਕਿ ਪੀਆਰ ਹੋ ਤੁਸੀਂ ਕੈਨੇਡਾ ਦੇ।
ਤੇ ਅੱਜ ਕੱਲ ਬਹੁਤ ਸਾਰੇ ਲੋਕ ਪੀਆਰ ਨੇ ਜੀ, ਮੈਂ ਤਾਂ ਇੱਥੇ ਹੀ ਆ। ਪੀਆਰ ਦਾ ਤਾਂ ਮਤਲਬ ਜੇ ਮੈਂ ਇੱਥੋਂ ਜਾਵਾਂ, ਮੈਂ ਇੱਥੇ ਹੀ ਹਾਂ।
ਬਾਈ ਜੀ ਕਰੋ, ਕੀ ਕਹਿਣਾ ਜੀ ਅੱਜ?
ਕੀ ਕਹਿਣਾ ਚਾਹੁੰਦੇ ਹੋ? ਬਹੁਤ ਵਧੀਆ ਜੀ। ਦੇਖੋ, ਬੜਾ ਅਸੀਂ ਪਹਿਲਾਂ ਕੋਟਕਪੂਰੇ ਤੋਂ ਚੱਲੇ ਹਾਂ ਜੀ, ਰੋਡ ਸ਼ੋਅ ਸੀਗਾ। ਰੋਡ ਸ਼ੋਅ ਤੋਂ ਬਾਅਦ ਅਸੀਂ ਅੱਜ ਫਾਰਮ ਫਿਲ ਕਰਨੇ ਸੀ ਮੇਰੇ ਵੀਰ ਦੇ, ਤੇ ਇੰਨਾ ਉਤਸ਼ਾਹ ਯੂਥ ਦੇ ਵਿੱਚ, ਜਿਹੜੇ ਯੰਗਸਟਰ ਜਿੰਨੇ ਹੈਗੇ ਨੇ ਸਾਡੇ ਵੀਰ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਉਹਨਾਂ 'ਚ ਇੰਨਾ ਉਤਸ਼ਾਹ ਦੇਖ ਕੇ ਬੜਾ ਹਮੇਸ਼ਾ ਹੀ ਵਾਹਿਗੁਰੂ ਦਾ ਸ਼ੁਕਰੀਆ ਅਦਾ ਕਰਨ ਨੂੰ ਜੀ ਕਰਦਾ ਹੈ। ਤੇ ਮੇਰਾ ਭਰਾ ਦੀ ਖਾਤਰ ਆਇਆ ਜੀ, ਇੰਨਾ ਭਰਾ ਨੂੰ ਇੰਨਾ ਪਿਆਰ ਕਰਦੇ ਆ ਔਰ ਇੰਨਾ ਸ਼ਰੀਫ ਬੰਦਾ ਇਸ ਇਲਾਕੇ ਨੂੰ ਮਿਲਿਆ ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜਿਹੜੇ ਪਿਆਰ ਕਰਦੇ ਨੇ। ਐਂਡ ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਵੀ ਸਭ ਤੋਂ ਪੰਜਾਬ ਦੀ ਇਹ ਪਹਿਲੀ ਸੀਟ ਹੋਵੇ ਜਿਹੜੀ ਬਹੁਤ ਵੱਡੇ ਫਰਕ ਨਾਲ ਜਿੱਤੇ।
ਤਾਂ ਜੇਕਰ ਲੋਕ ਫਰੀਦਕੋਟ ਦੇ ਫਤਵਾ ਦਿੰਦੇ, ਤੁਸੀਂ ਫਿਰ ਵੀ ਫਰੀਦਕੋਟ ਆਉਂਦੇ ਰਹੋਗੇ ਮੇਰੇ ਨਾਲ?
100%, ਕਿਉਂ ਨਹੀਂ ਬਾਈ ਜੀ, ਆਵਾਂਗੇ।
ਆਵਾਂਗੇ, ਆਵਾਂਗੇ।
ਅਸੀਂ ਇੱਕ ਦੂਜੇ ਅਸੀਂ ਖੜਨ ਵਾਲੇ ਨਹੀਂ, ਬਾਹਾਂ ਮਰੋੜਨ ਵਾਲੇ ਆ ਇੱਕ ਦੂਜੇ ਦੇ। ਸਾਰੇ ਯਾਰ ਯਾਰ ਕਹਿੰਦੇ, ਇੱਕ ਸਿੰਪਲ ਗੱਲ ਕਹਿੰਦੇ ਹੁੰਦੇ, ਮੈਂ ਤਾਂ ਇੱਕ ਗੱਲ ਦੱਸਦਾ, ਸੱਦੀ ਹੋਈ ਮਿੱਤਰਾਂ ਦੀ ਮੈਂ ਪੈਰ ਜੁੱਤੀ ਨਾ ਪਾਵਾਂ, ਹਨਾ, ਠੀਕ ਹੈ ਨਾ? ਤਾਂ ਇਹ ਵੀਰ ਭੱਜਣ ਵਾਲਾ। ਅਸੀਂ ਸਾਰਾ ਕੁਝ ਸ਼ੁਰੂ ਤੋਂ ਗਰੀਬੀ ਤੋਂ ਉੱਠੇ ਆ ਸਾਰੇ ਜਣੇ। ਸਾਡੀ 30 35 ਸਾਲਾਂ ਦੀ ਯਾਰੀ ਹੈ ਤੇ ਸਾਨੂੰ ਰੂਟ ਲੈਵਲ ਦਾ ਪਤਾ ਹੈ ਸਾਨੂੰ। ਅਸੀਂ ਰਿਕਸ਼ਾ 'ਚ ਵੀ ਚੜ੍ਹੇ ਆ, ਸਾਈਕਲ ਵੀ ਚਲਾਏ ਆ ਤੇ ਆਪ ਸਭ ਦੀ ਕਿਰਪਾ ਦੇ ਨਾਲ ਹੌਲੀ ਹੌਲੀ ਕਾਰਾਂ ਵੀ ਲਈਆਂ ਨੇ, ਔਰ ਸਾਰਿਆਂ ਦੇ ਦੁੱਖ ਜਾਣਨ ਵਾਲੇ, ਸਾਰਾ ਕੁਝ ਸਾਨੂੰ ਪਤਾ। ਤੇ ਇਸ ਕਰਕੇ ਬਾਈ ਜੇ ਐਡਾ ਮਾਣ, ਜਿਹੜਾ ਉਤਸ਼ਾਹ, ਪਿਆਰ, ਮੁਹੱਬਤ ਜਿਹੜਾ ਇੱਥੇ ਆ ਕੇ ਲੋਕਾਂ ਦੀਆਂ ਅੱਖਾਂ 'ਚ ਜਾਂ ਜੱਫੀਆਂ ਪਾ ਕੇ ਜਾਂ ਮਾਤਾਵਾਂ ਜਦੋਂ ਗਲ 'ਚ ਹਾਰ ਪਾਉਂਦੀਆਂ ਨੇ, ਉਹ ਨਿੱਘ ਮਿਲਦਾ ਨਾ, ਉਹਦਾ ਮੁੱਲ ਤਾਂ ਸਾਰੀ ਉਮਰ ਨਹੀਂ ਮੋੜ ਸਕਦੇ। ਸਾਰੀ ਉਮਰ ਵੀ।
ਕਿਸ ਤਰ੍ਹਾਂ ਲੋਕਾਂ ਦਾ?
ਵਾਹਿਗੁਰੂ ਦੀ ਬਹੁਤ ਕਿਰਪਾ ਰਹੀ ਜੀ, ਬਹੁਤ ਕਿਰਪਾ, ਇੰਨਾ ਪਿਆਰ ਸਾਰਿਆਂ ਦਾ, ਸਾਰਿਆਂ ਲਈ ਬਹੁਤ ਸਤਿਕਾਰ, ਬਹੁਤ ਮੁਹੱਬਤ, ਚੜ੍ਹਦੀ ਕਲਾ ਲਈ ਕਾਮਨਾ ਕਰਦਾ ਬਾਈ।
ਅੱਜ ਫਰੀਦਕੋਟ ਪਹੁੰਚੇ ਹਾਂ ਜੀ ਅਸੀਂ। ਸਾਡੇ ਇੱਕ ਸਾਥੀ ਕਲਾਕਾਰ ਕਰਮਜੀਤ ਸਿੰਘ ਅਨਮੋਲ, ਜਿਹੜੇ ਇਸ ਹਲਕੇ ਤੋਂ ਇਲੈਕਸ਼ਨ 'ਚ ਖੜ੍ਹੇ ਹੋਏ ਨੇ, ਉਹਨਾਂ ਦੀ ਨਾਮਜ਼ਦਗੀ ਸੀ। ਸਾਡੇ ਨਾਲ ਗਿੱਪੀ ਗਰੇਵਾਲ ਜੀ, ਬਿੰਨੂ ਢਿੱਲੋਂ ਜੀ, ਬਲਕਰਨ ਰਾਜ ਤਿਵਾੜੀ, ਹੋਰ ਸਾਰੇ ਸੱਜਣ ਕਲਾਕਾਰ ਇੰਡਸਟਰੀ 'ਚੋਂ ਪਹੁੰਚੇ ਹਾਂ। ਅਸੀਂ ਇਹ ਕਹਾਂਗੇ ਕਿ ਸਾਡੀ ਇੰਡਸਟਰੀ ਦਾ ਬਹੁਤ ਵਧੀਆ ਇਨਸਾਨ ਹੈ ਜੀ, ਜਿਹਨੂੰ ਇਹ ਟਿਕਟ ਦੇ ਨਾਲ ਨਵਾਜਿਆ ਗਿਆ। ਸੋ ਅਸੀਂ ਸਮਝਦੇ ਹਾਂ ਕਿ ਜੇ ਇਹੋ ਜਿਹੇ ਕਲਾਕਾਰ ਸਿਆਸਤ ਵਿੱਚ ਆਉਣਗੇ, ਇਹੋ ਜਿਹੇ ਚੰਗੇ ਇਨਸਾਨ ਸਿਆਸਤ ਵਿੱਚ ਆਉਣਗੇ, ਤਾਂ ਸਮਝਦੇ ਹਾਂ ਕਿ ਲੋਕਾਂ ਦੀ ਆਵਾਜ਼ ਬਣ ਕੇ ਸੰਸਦ 'ਚ ਪਹੁੰਚਣਗੇ, ਲੋਕਾਂ ਦੀ ਆਵਾਜ਼ ਨੂੰ ਉੱਪਰ ਤੱਕ ਲੈ ਕੇ ਜਾਣਗੇ। ਅੱਜ ਸੱਚੀ ਮੁੱਚੀ ਸਾਡੇ ਪੰਜਾਬ ਲਈ, ਲੋਕਾਂ ਲਈ ਕੰਮ ਕਰਨ ਦੀ ਲੋੜ ਹੈ। ਸੋ ਇਸ ਕਰਕੇ ਅਪੀਲ ਕਰਨ ਪਹੁੰਚੇ ਜੀ, ਕਰਮਜੀਤ ਨੂੰ ਜਿਤਾ ਕੇ ਭੇਜੋ ਤਾਂ ਕਿ ਉਹ ਤੁਹਾਡੀ ਆਵਾਜ਼ ਬਣ ਕੇ ਉੱਪਰ ਤੱਕ ਪਹੁੰਚੇ।
ਫਰੀਦਕੋਟ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਹੈ ਕਿ ਚੰਗਾ ਕੈਂਡੀਡੇਟ ਹੈ ਜੀ, ਚੰਗੇ ਕੈਂਡੀਡੇਟ ਦਾ ਮਿਲਣਾ ਕਿ ਚੰਗੀ ਗੱਲ ਹੁੰਦੀ ਹੈ, ਉਹ ਸਾਨੂੰ ਮਿਲਿਆ ਹੈ। ਸੋ ਇਸ ਕਰਕੇ ਇਸ ਗੱਲ ਦਾ ਫਾਇਦਾ ਉਠਾਈਏ। ਆਪਾਂ ਹੋਰ ਪਾਰਟੀਆਂ ਨੂੰ ਬਹੁਤ ਲੰਬਾ ਟਾਈਮ ਦਿੱਤਾ ਹੈ, ਇੱਕ ਮੌਕਾ ਦੇ ਕੇ ਦੇਖੀਏ ਇਹਨਾਂ ਨੂੰ ਵੀ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ। ਬਈ ਦੇਖੋ, ਮੈਂ ਤਾਂ ਅੱਜ ਪਹਿਲੀ ਵਾਰੀ ਬੋਲ ਰਿਹਾ, ਇਹੋ ਜਿਹਾ ਹਿਸਾਬ ਕਿਤਾਬ ਮੈਨੂੰ ਹੈ ਨਹੀਂ ਉਰੇ ਬੋਲਣ ਦਾ। ਸੋ ਭਰਾ ਸਾਡਾ ਕਰਮਜੀਤ ਅਨਮੋਲ, ਜਦੋਂ ਮੈਂ ਆਇਆ ਇੱਥੇ ਤਾਂ ਮੈਨੂੰ ਕਈਆਂ ਨੇ ਪੁੱਛਿਆ, ਕਹਿੰਦੇ ਜੀ ਤੁਸੀਂ ਪਾਰਟੀ ਦੇ ਤੌਰ ਤੇ ਆਏ ਹੋ ਜਾਂ ਭਰਾ ਦੇ ਤੌਰ ਤੇ ਆਏ ਹੋ? ਮੈਂ ਕਿਹਾ ਜਿਹੜਾ ਹੁਣ ਆ ਗਿਆ ਨਾ, ਉਹ ਤਾਂ ਹੁਣ ਸਾਰੇ ਤੌਰ ਤੇ ਹੀ ਆਇਆ ਵਾ। ਜਾਂ ਤਾਂ ਆਪਾਂ ਆਉਂਦੇ ਹੀ ਨਹੀਂ, ਜਾਂ ਬਸ ਪੂਰੇ ਆਉਂਦੇ ਆ। ਸੋ ਇਹ ਭਰਾ ਸਾਡਾ ਇੰਨਾ ਜ਼ਿਆਦਾ ਡਿਜ਼ਰਵ ਕਰਦਾ ਵਾ। ਇਹ ਸਾਡੀ ਇੰਡਸਟਰੀ ਦਾ ਉਹ ਬੰਦਾ ਵਾ, ਤੁਸੀਂ ਦੇਖ ਲਓ, ਕਲਾਕਾਰ ਪਹਿਲਾਂ ਵੀ ਬਹੁਤ ਆਏ ਹੋਣਗੇ ਇਸ ਲਾਈਨ ਦੇ ਵਿੱਚ, ਪਰ ਉਹਨਾਂ ਦੀ ਸਪੋਰਟ ਲਈ ਕਿੰਨੇ ਕੁ ਕਲਾਕਾਰ ਆਏ ਨੇ। ਸੋ ਇਹ ਇੱਕ ਉਹ ਬੰਦਾ ਸੀ, ਮੈਨੂੰ ਯਾਦ, ਮੈਂ ਇਹਨੂੰ ਕਿਹਾ, ਮੈਂ ਕਿਹਾ ਮੈਂ ਜਿੱਥੇ ਵੀ ਹੋਊਗਾ, ਹੁਣ ਵੀ ਮੈਂ ਬਾਹਰੋਂ ਆਇਆ ਸਪੈਸ਼ਲ, ਮੈਂ ਕਿਹਾ ਜਿੱਥੇ ਵੀ ਹੋਊਗਾ ਤੂੰ ਜਿੱਦਣ ਮੈਨੂੰ ਬੁਲਾਉਣਾ, ਇਹ ਕਹਿੰਦਾ ਫਿਰ ਨੋਮੀਨੇਸ਼ਨ ਤੇ ਚੱਲਾਂਗੇ ਇਕੱਠੇ। ਸੋ ਮੈਂ ਤਾਂ ਇੱਥੋਂ ਮੁੜ ਚੱਲਿਆ ਸੀ, ਮੈਨੂੰ ਕਹਿੰਦੇ 2 ਲੱਖ ਵੋਟ ਤੇ ਜਿੱਤ ਰਿਹਾ ਕਰਮਜੀਤ ਅਨਮੋਲ। ਮੈਂ ਕਿਹਾ ਹੁਣ ਹੋਰ ਕਿੰਨੀਆਂ ਜਿਤਾਉਣਾ ਵਾ? ਇੱਕ ਵਾਰ ਜ਼ੋਰਦਾਰ ਤਾੜੀਆਂ ਕੱਢ ਕੇ ਕਰਮਜੀਤ ਅਨਮੋਲ ਵੀਰ ਲਈ। So thank you so much. ਸੋ ਜਿੰਨਾ ਵਧੀਆ ਇਨਸਾਨ ਆ, ਔਰ ਮੈਨੂੰ ਇਹ ਲੱਗਦਾ ਕਿ ਪਹਿਲਾਂ ਸਿਰਫ ਇਹ ਫਿਲਮ ਇੰਡਸਟਰੀ ਦੇ ਕੰਮ ਕਰਦੇ ਸੀਗੇ, ਹੁਣ ਵਾਹਿਗੁਰੂ ਨੇ ਇਹਨਾਂ ਦੀ ਜੌਬ ਲਾਈ ਆ ਕਿ ਪੂਰੇ ਪੰਜਾਬ ਦੇ ਕੰਮ ਕਰਨਗੇ ਔਰ ਠੋਕ ਵਜਾ ਕੇ, ਔਰ ਦਿਲੋਂ ਚਾਹੁੰਦਾ ਹੈ। ਤੇ ਦਿਲੋਂ ਵੈਸੇ ਤਾਂ ਅਸੀਂ ਪਹਿਲਾਂ ਵੀ ਉਹਨਾਂ ਤੋਂ ਇਹੋ ਜਿਹੇ ਬਹੁਤ ਕੰਮ ਕਰਾਉਂਦੇ ਸੀਗੇ ਤੇ ਬਾਈ ਜੀ ਆਹ ਕਰ ਦਿਓ, ਕੋਈ ਵੀ ਸਾਡਾ ਫਿਲਮ ਇੰਡਸਟਰੀ ਦਾ ਕੰਮ ਫਸਦਾ ਸੀ, ਉਹ ਉਹੀ ਕਰਾਉਂਦੇ ਸੀਗੇ। ਤੇ ਹੁਣ ਤੁਹਾਡੇ ਇਲਾਕੇ 'ਚ ਆਏ ਨੇ, ਮੈਨੂੰ ਲੱਗਦਾ ਕਿ ਇਸ ਤੋਂ ਵਧੀਆ ਕੈਂਡੀਡੇਟ ਕੋਈ ਨਹੀਂ ਹੋ ਸਕਦਾ। ਜੇ ਕਿਤੇ ਕੋਈ ਬਾਹਰ ਘਾਟ ਹੋਈ ਤਾਂ ਅਸੀਂ ਸਾਰੇ ਹੈਗੇ ਆ ਲੰਬਾ ਲੈਣ ਦੇ ਲਈ, ਹੱਕਦਾਰ ਰਹਾਂਗੇ। Thank you, thank you so much.